ਅੰਮੀ ਜੀ ਆ ਜਿਹੜਾ ਬੂਟਾ ਲਾਇਆ ਨਾ ਮੈਂ ਇਸ ਵਾਸਤੇ ਤੈਨੂੰ ਲੈ ਕੇ ਆਇਆ ਤੇਰਾ ਪੋਤਾ ਨੂੰ ਪੱਟਣ ਲੱਗਾ ਆ ਉਹਨੂੰ ਸਮਝਾ ਲਾ ਉਹਨੇ ਮੇਰੇ ਕੋਲੋਂ ਖਾਣੀਆਂ ਚਪੇੜਾਂ ਉਹ ਇਨਸਾਨ ਨਹੀਂ ਬਣਦਾ ਅੱਗੇ ਉਹਨੇ ਤਿੰਨ ਬੂਟੇ ਪੱਟ ਕੇ ਰੱਖ ਦਿੱਤੇ ਕਿੰਨੀ ਮੁਸ਼ਕਲ ਦੇ ਨਾਲੇ ਬੂਟੇ ਲਾਏ ਸੀਗੇ ਉਹ ਫੇਰ ਅੰਮੀ ਨੂੰ ਲਈ ਫਿਰਦਾ ਤੂੰ ਭਈ ਹਾਂ ਅੰਮੀ ਨੂੰ ਮੈਂ ਲੈ ਕੇ ਆਇਆ ਬੂਟਾ ਨਹੀਂ ਮੈਂ ਪੱਟਣ ਦੇਣਾ ਨਹੀਂ ਪੱਟਣ ਦੇਣਾ ਮੈਂ ਦੇਖਦਾ ਪਰਾਂ ਹੋ ਜਾ ਅੱਗੇ ਨਾ ਐ ਮੈਂ ਮਾਰ ਦੇਣਾ ਟੱਪਾ ਮੇਰੀ ਗੱਲ ਪਰਾਂ ਹੋ ਜਾ ਮੈਂ ਤੈਨੂੰ ਕਹੀ ਜਾਂਦਾ ਮੇਰੀ ਗੱਲ ਤੋਂ ਰੁਕ ਤੋ ਜਾਇਆ ਕਿ ਤਮਾਸ਼ਾ ਫੜਿਆ ਤੋ ਤਮਾਸ਼ਾ ਦੀ ਗੱਲ ਹੋ ਗਈ ਕਿੰਨੀ ਮਾਂ ਇਹਨੂੰ ਲਾਇਆ ਪਰਾਂ ਤੇ ਤੂੰ ਹੀ ਚਲ ਜਾ ਤੇ ਮਗਰ ਲਾ ਕੇ ਟੁਰ ਪੈਨੀ ਟੁਰ ਹੋ ਜੀ ਮਿੰਟ ਮੇਰੀ ਗੱਲ ਸੁਣ ਇਹ ਦੇਖ ਨਿਕਾ ਜਾ ਬੂਟਾ ਲਾਇਆ ਫਤ ਇਹਨੂੰ ਨਹੀਂ ਪੱਟੀ ਦਾ ਪਿਆਰ ਵਾਲੇ ਬੂਟਾ ਲਾ ਕੇ ਪਿਆਰ ਨਾ ਇਹ ਪੁੱਤਾਂ ਮੰਗਣ ਪਾਲਿਆ ਹੁਣ ਇਹ ਵੱਡਾ ਹੋਇਆ ਇਹਦਾ ਕੋ ਫਾਇਦਾ ਹੋਇਆ ਹੁਣ ਤੁਹਾਨੂੰ ਇਹਦਾ ਹੀ ਆ ਸ਼ਾਨਾ ਇਹਨੂੰ ਜੀ ਜਮਨੂ ਲੱਗਣੇ ਇਹਨੂੰ ਫਲਾਨਾ ਗੰਦ ਪਾ ਦਿੰਦਾ ਰੋਜ਼ ਤੇ ਝਾੜੂ ਮਾਰਨਾ ਤੇ ਮਾਂ ਜੀ ਇੱਥੇ ਤੁਹਾਡੀ ਮੰਜੀ ਡਾਨੇ ਆ ਇਹ ਕਹਿੰਦਾ ਆ ਜਿਹੜੇ ਨੁਕਰਾਂ ਵਾਲੇ ਆ ਨਾ ਆ ਕਿਆਰੀਆਂ ਵਾਲੇ ਇਹ ਛੱਡਦੇ ਨਾ ਆ ਪਟਨਾ ਦਰਮਿਆਨ ਦੇ ਵਿੱਚੋਂ ਕਹਿੰਦਾ ਗੰਦ ਪਾਉਂਦਾ ਆ ਯਾਰ ਮੈਂ ਇੱਥੇ ਬੈਠਕ ਬਣਾਉਣੀ ਆ ਤੂੰ ਲੈ ਜਾ ਮਾਂ ਨੂੰ ਪਰ ਮੈਨੂੰ ਨਾਲ ਲਿਆ ਆ ਕਰ ਵਿੱਚ ਆ ਬੈਠ ਜਾਂਦੀ ਇੱਥੇ ਮਾਂ ਦੀ ਅਸੀ ਮਾਂ ਨੂੰ ਮੈਂ ਉੱਥੇ ਲਵਾ ਦੂੰਗਾ ਏਸੀ ਪੱਖਾ ਲਵਾ ਦੂੰ ਕੋਈ ਨਾ ਕੁਛ ਨਹੀਂ ਥੱਲੇ ਜਿਹੜੀ ਜਿਹੜੀ ਦਰਖਤਾਂ ਦੀ ਹਵਾ ਆ ਏ ਏਸੀ ਦੀ ਹਵਾ ਹੈ ਉਹ ਭਾਈ ਬਹਿ ਜਾ ਨੁਕਰਾਂ ਦੇ ਦੌਰ ਚੀਜ਼ਾਂ ਆ ਜਾਂਦੀਆਂ ਚੱਲ ਸਨ ਇਸ ਇਸ ਡਰੱਖ ਦੇ ਤੇ ਜਾਨਵਰ ਆਉਂਦੇ ਆ ਉਹ ਵੀ ਸਕੂਨ ਕਰਦੇ ਆ ਕੋਈ ਮੇਰੀਆਂ ਵੀ ਸੇਲੀਆਂ ਆ ਕੇ ਬਹਿ ਜਾਂਦੀਆਂ ਕੋਈ ਹੋਰ ਵੀ ਆ ਜਾਂਦੇ ਆ ਠੰਡੀ ਸਾਂ ਮਾਂ ਇੱਥੇ ਤੈਨੂੰ ਸੋਹਣਾ ਕਮਰਾ ਬਣਾ ਕੇ ਏਸੀ ਲਵਾ ਕੇ ਦੂੰਗਾ ਸਕੂਨ ਨਾ ਭਾਵੇਂ ਜਿੱਦਾਂ ਮਰਜੀ ਤੈਨੂੰ ਟੈਨਸ਼ਨ ਹੋਵੇ ਉਹ ਕਮਰਿਆਂ ਦੇ ਵਿੱਚ ਕੀ ਹੋਣੇ ਖੁੱਡਿਆਂ 'ਚ ਬੰਦ ਕਰਨ ਲੱਗਾ ਉਹ ਯਾਰ ਉਹ ਯਾਰ ਜਿਹੜੇ ਪੰਜਾਬੀ ਆਗੇ ਨਾ ਜਿਹੜੇ ਜੱਟ ਜ਼ਿਮੀਦਾਰ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਆ ਉਹ ਦਰੱਖਤਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਕਿਉਂ ਮਾਂ ਮਾਰਨੀ ਆ ਓ ਯਾਰ ਪੱਖਾ ਲਾਣਾ ਪਸੰਦ ਨਹੀਂ ਕਰਦੀ ਆ ਗਈ ਉਹ ਕਹਿੰਦੀ ਮੈਨੂੰ ਦਰਖਤਾਂ ਦੀ ਹਵਾ ਦਰਖਤਾਂ ਦੀ ਛਾਂ ਸੋਣੀ ਲੱਗਦੀ ਆ ਉਹ ਹੁਣ ਦੌਰ ਬਦਲਦੇ ਆ ਭਾਈ ਮੇਰੇ ਤੂੰ ਕਿੱਧਰ ਟੁਰਿਆ ਫਿਰ ਦੌਰ ਬਦਲਿਆ ਤਾਂ ਮਾਂ ਪਿਓ ਵੀ ਬਦਲਦੇ ਹੋ ਫਿਰ ਲੈ ਕਮਾਲਾ ਯਾਰ ਤੇਰੀ ਸੋਚ ਪਤਾ ਨਹੀਂ ਕਿਦਾਂ ਦੀ ਹੈ ਲੈ ਜਾ ਤੇਰੀ ਲੈ ਜਾ ਯਾਰ ਤੂੰ ਪੁੱਛ ਕੇ ਆ ਗਿਆ ਮੈਂ ਇਹ ਪੱਟਣ ਨਹੀਂ ਦੇਣਾ ਹੈਗਾ ਦੇਣਾ ਨਹੀਂ ਪੱਟਣ ਨੁਕਸਾਨ ਕਰਾਉਣਾ ਤੂੰ ਨਾਲ ਅੰਮੀ ਇਹਨੂੰ ਲਾਇਆ ਪਰ ਚੱਲ ਜਾ ਚੱਲ ਪਰ ਚੱਲ ਜਾ ਮੈਂ ਇਹਨੂੰ ਲਾਇਆ ਕਿ ਮੈਂ ਦੱਸੀ ਜਾਂਦਾ ਚਲੋ ਲੈ ਕੇ ਕਰਨਾ ਛੱਡ ਕੇ ਹੀ ਇੱਥੇ ਨੂੰ ਮਾ ਕਹੀ ਫੜ ਲੜਨੀ ਉਹਨਾਂ ਮੇਰੀ ਗੱਲ ਫੜ ਬੱਸ ਨਾ ਲੜਨਾ ਨਹੀਂ ਹੈਗਾ ਬਾਜੀ ਤੁਸੀਂ ਦੱਸੋ ਲੜਨਾ ਨਹੀਂ ਇਹਨੇ ਕੋਈ ਸ਼ਨ ਚੜਾਉਣਾ ਮੇਰੇ ਕੋਲ ਸਮਝ ਆਇਆ ਨਾ ਇਹਦਾ ਰੋਜ਼ ਤਮਾਸ਼ਾ ਲਾ ਕੇ ਖੜਾ ਹੁੰਦਾ ਇੱਥੇ ਇਹ ਦਰਖਤ ਜਿਹੜੇ ਆ ਨਾ ਪੁੱਤਾਂ ਮੰਗਣ ਪਾਲੇ ਬੱਚੇ ਇਹ ਬਕਵਾਸ ਮੰਗਨੇ ਹੈ ਭਾਰੇ ਆ ਪਤਾ ਪਤਾ ਅੱਲਾ ਦਾ ਨਾਮ ਲੈਂਦਾ ਆ ਜੇ ਥੱਲੇ ਕੋਈ ਗੰਦਗੀ ਨਹੀਂ ਖਲੋਣੀ ਚਾਹੀਦੀ ਮੀਵਾ ਲੱਗਦਾ ਆ ਪੱਤ ਜਿਹੜੇ ਬੇਬਕੂਫ ਬੰਦੇ ਹੁੰਦੇ ਆ ਨਾ ਉਹ ਰਿਸ਼ਤੇਦਾਰੀ ਨੂੰ ਵੀ ਇਦਾਂ ਹੀ ਤੋੜ ਦਿੰਦੇ ਆ ਪਤਾ ਨਹੀਂ ਰੱਖਦੇ ਕਿ ਰਿਸ਼ਤੇਦਾਰੀ ਕਿੰਨੀ ਕੱਤ ਮੈਨੂੰ ਕੀ ਪਤਾ ਹੋਵੇ ਸ਼ਾਮ ਦੇ ਟਾਈਮ ਜਦੋਂ ਉੱਤੇ ਆ ਕੇ ਪਰਿੰਦੇ ਵਹਿੰਦੇ ਆ ਕਿੰਨੀ ਰੌਣਕ ਲਾਉਂਦੇ ਆ ਇਹਨਾਂ ਦੇ ਕਿੰਨੇ ਘਰ ਬਰਬਾਦ ਇਹਨੇ ਕਰ ਦੇਣੇ ਆ ਇਹ ਹੁਣ ਤੂੰ ਮੈਂ ਇਹਦਾ ਕੋਈ ਘਰ ਡਾਵੇ ਤੈਨੂੰ ਤਕਲੀਫ ਨਹੀਂ ਹੁੰਦੀ ਮਾਂ ਮੈਂ ਤੇ ਤੇਰਾ ਹੀ ਫਾਇਦਾ ਸੋਚਿਆ ਸੀ ਵੀ ਇੱਥੇ ਸੋਹਣਾ ਕਮਰਾ ਬਣਾ ਕੇ ਤੈਨੂੰ ਦੇਣਾ ਵਾ ਇਸਿਲੋ ਆ ਕੇ ਦਿਨਾ ਵਾ ਜੇ ਤੁਸੀਂ ਨਹੀਂ ਰਾਜ਼ੀ ਤਾਂ ਠੀਕ ਆ ਭਾਈ ਭਾਈ ਰਾਖਾ ਬਣਾਏ ਸੀ ਉਹ ਕਿੰਨੇ ਘਰਾਂ ਨੂੰ ਬਰਬਾਦ ਕਰੇਗਾ ਉੱਤੇ ਦੇਖ ਕਿੰਨੇ ਆ ਗੋਸਲੇ ਬਣੇ ਹੋਏ ਦੇਖ ਉੱਤੇ ਕਿੰਨੇ ਆ ਰਹੇ ਬਸ ਯਾਰ ਤੂੰ ਵੀ ਮਾਂ ਦੇ ਨਾਲ ਰਲ ਜਾ ਕਰ ਨਹੀਂ ਨਾ ਹੈਗਾ ਦੇਖ ਮੈਨੂੰ ਅਗਲਾ ਤਾਂ ਪਤਾ ਹੀ ਆ ਨਾ ਇਹ ਜਾਨਵਰ ਕਿਤੇ ਆ ਕੇ ਖਾਂਦੇ ਆ ਪੀਂਦੇ ਆ ਮਾਰੇ ਦਸ਼ਾਖਾਂ ਦੇ ਉੱਤੇ ਬੈਠ ਕੇ ਹਵਾ ਲੈਂਦੇ ਇਹਨਾਂ ਕਿਹੜੇ ਪੱਖਿਆਂ ਥੱਲੇ ਬੈਠਣਾ ਆ ਜਾਨਵਰਾਂ ਵਾਸਤੇ ਕਿਹੜੇ ਪੱਖੇ ਸਿਆਣਾ ਬਣ ਸਮਝਦਾਰ ਬਣ ਨਾਲੇ ਅਮੀਵਾ ਕੋਈ ਖਾਂਦੇ ਅਮੀਆ ਨਿੱਕੇ ਹੁੰਦਾ ਵੀ ਇਦਾਂ ਚੁੜੀਆਂ ਫੜ ਲਈਆਂ ਆ ਆਲੜਿਆਂ ਦੇ ਵਿੱਚੋਂ ਆਂਡੇ ਕੱਢ ਲਏ ਬੱਚੇ ਕੱਢ ਲਏ ਦਾ ਨਿੱਕੇ ਹੁੰਦੇ ਦਾ ਵੀ ਇਹੀ ਕੰਮ ਸਿਗਾ ਇੰਨਾ ਕਰਦਾ ਰਿਹਾ ਹੁਣ ਪੁੱਤ ਤੂੰ ਅਕੇ ਲਾਲਾ ਹੋ ਗਿਆ ਹੁਣ ਨਾ ਇਦਾਂ ਕਰ ਮੇਰਾ ਪੁੱਤ ਬਸ ਮਾਝ ਜਾਣ ਦਿਓ ਤੁਸੀਂ ਨਹੀਂ ਮੈਨੂੰ ਕਿਸੇ ਪਾਸੇ ਟਿਕ ਕਰਾਂਗੇ ਮੈਨੂੰ ਸ਼ੁਰੂ ਤਾਂ ਤੁਸੀਂ ਸਮਝਾਇਆ ਹੁੰਦਾ ਨਾ ਇਹ ਆਲਣੇ ਤੋੜਦਾ ਸੀਗਾ ਇਹ ਬੱਚੇ ਕੱਢ ਲੈਂਦਾ ਸੀਗਾ ਚਿੜੀਆਂ ਦੇ ਆਂਡੇ ਤੋੜ ਦਿੰਦਾ ਸੀ ਉਦੋਂ ਤੁਸੀਂ ਇਹਦੇ ਚਪੇੜਾ ਮਾਰੀਆਂ ਹੁੰਦੀਆਂ ਨਾ ਤੇ ਇਹਨੂੰ ਇਨਸਾਨ ਬਣਿਆ ਹੁੰਦਾ ਅੱਜ ਛੋਟਾ ਸੀ ਮੈਨੂੰ ਸਮਝ ਆ ਨਹੀਂ ਹੋਇਆ ਛੋਟਾ ਸੀ ਮੈਂ ਕਿਹਾ ਵੱਡਾ ਹੋਊਗਾ ਇਹਦੇ ਪਰ ਪ੍ਰੈਸ਼ਰ ਨਾਵੇਂ ਪਾਵਾਂ ਬਸ ਤੇ ਹੁਣ ਤੂੰ ਇੰਨਾ ਸੋਚ ਕਿ ਇਹਨੇ ਪਿਆਰ ਨਾਲ ਬੂਟਾ ਲਾ ਕੇ ਵੱਡਣਾ ਸਖਤ ਗਣਾ ਆ ਜਾਨਵਰ ਆਉਂਦੇ ਆ ਨਾਲੇ ਮੇਵਾ ਖਾਂਦੇ ਆ ਨਾਲੇ ਇਸ ਸ਼ਾਮੇ ਬੰਦੇ ਕਿਤਾ ਜਾਮਣਾ ਲੱਗਦੀ ਆ ਯਾਰ ਕਿੱਥੋਂ ਲੱਗਦੀ ਆ ਪਿਛਲੇ ਸਾਲ ਲੱਗੀ ਖੁਸ਼ ਹੈ ਦੇ ਵਿੱਚ ਹੋਇਆ ਥੋੜੇ ਇੱਥੇ ਮੰਜਾ ਡਿਠ ਜਾਂਦਾ ਆ ਉਹ ਯਾਰ ਭਾਈ ਤੇਰੀ ਮੈਨੂੰ ਸਮਝ ਨਹੀਂ ਆਉਂਦੀ ਸਮਝ ਇਹਨਾ ਮਾਂ ਪੁੱਤ ਦੋਨੇ ਲੈਕਚਰ ਦੇਣ ਲੱਗ ਪਏ ਨੇ ਉਹ ਲੈਕਚਰ ਨਹੀਂ ਲੱਗਾ ਭਾਈ ਇਹ ਗੱਲ ਸੁਣ ਗੁਲਜ਼ਾਰ ਭਾਈ ਗੱਲ ਸੁਣੋ اگر ਸਾਡਾ ਕੋਈ ਘਰ ਟਾਵੇ ਕਿੰਨੀ ਤਕਲੀਫ ਹੁੰਦੀ ਹੈ ਕਿੰਨੀ ਤਕਲੀਫ ਟਾਉਣ ਦਿੰਦੇ ਕਿਸ ਨੂੰ ਅਸੀਂ ਆਪਣੇ ਘਰ ਆ ਦੇਖੋ ਯਾਰ ਉਹ ਵੀ ਅੱਲਾਹ ਤਾਲਾ ਦੀ مخلوق ਆ ਪਰਿੰਦੇ ਆ او ਭਾਈ ਆ ਵੀ ਦਰਖਤ ਹੀ ਲੱਗੇ ਆ ਕਿ ਪਿੰਦਿਆਂ ਨੇ ਆ ਨਾ ਕਰਾ ਲਿਆ ਆਪਣੇ ਪਾਕੀਆਂ ਦੇ ਘਰ ਤੈਨੂੰ ਕੋਈ ਤੇਰਾ ਘਰ ਮਿਹਨਤ ਦਾ ਬਣਾਇਆ ਹੋਇਆ ਟਾ ਕੇ ਕਵੇ ਹੁਣ ਤੂੰ ਦੂਸਰੀ ਜਗ੍ਹਾ ਤੇ ਚੱਲ ਜਾ ਫਿਰ ਤੈਨੂੰ ਤਕਲੀਫ ਹੋਏਗੀ ਉਹ ਮੈਂ ਕਿੱਦਾਂ ਤੈਨੂੰ ਸਮਝਾਵਾਂ ਕਿੱਦਾਂ ਆਪਣਾ ਦਿਮਾਗ ਤੇਰੇ ਵਿੱਚ ਪਾਵਾਂ ਉਹ ਪੁੱਤ ਸੋਚ ਲੈ ਅੱਜ ਤੂੰ ਦਰਖਤ ਵੜਦਾ ਆ ਕੱਲ ਨੂੰ ਰਿਸ਼ਤੇਦਾਰੀ ਨੂੰ ਵੀ ਤੋੜੀ ਜਾਊਗਾ ਦੇਖ ਹਣੇ ਪਰਿੰਦੇ ਆਉਂਦੇ ਆ ਜਿਸ ਵੇਲੇ ਆ ਕੇ ਬੂਟਾ ਵੱਢ ਦਿੱਤਾ ਤੇ ਫਿਰ ਇਹ ਪਰਿੰਦੇ ਵਿਚਾਰੇ ਕਿੱਥੇ ਬੈਠੋਗੇ ਆ ਕੇ ਵਿਚਾਰੇ ਚੋਗਾ ਚੋਕੇ ਆਪਣਾ ਖਾਤੀ ਕੇ ਇਥੇ ਸ਼ੌਕ ਨਾਲ ਇਕੱਠੇ ਹੋ ਕੇ ਸਾਰੇ ਬਹਿ ਜਾਂਦੇ ਆ ਇਹ ਆਪਣੇ ਗੀਤ ਗਾਉਂਦੇ ਆ ਚਿੜੀਆਂ ਚਿੜਚਿੜ ਕਰਦੀਆਂ درخت ਦੇ ਉੱਤੇ ਮਾਰ ਕਿਤੇ ਹੋਣਾ ਸਕੂਨ ਕਰਦਾ ਕਿਦਾਂ ਤੁਸੀਂ ਯਾਰ ਦੋਸ ਆ ਕੇ ਬੈਠਦੇ ਆ ਨਾ ਆਪਣੇ ਕਮਰੇ ਦੇ ਵਿੱਚ ਇਹ ਵੀ ਆਪਣੇ ਪਰਿੰਦੇ ਇੱਕ ਦੂਸਰੇ ਦੇ ਕੋਲ ਬੈਠ ਕੇ ਗੀਤ ਗਾਉਂਦੇ ਆ ਖੁਸ਼ੀਆਂ ਮਨਾਉਂਦੇ ਆ ਤੇ ਯਾਰ ਸਾਡੀ ਵੀਡੀਓ ਦਾ ਮਕਸਦ ਵੀ ਇਹ ਹੀ ਆ ਬਹੁਤ ਮਾਦਰਤ ਅਗਰ ਸਾਨੂੰ ਐਕਟਿੰਗ ਨਾ ਕਰਨੀ ਆਂਦੀ ਹੋਵੇ ਤੇ ਯਾਰ ਅੱਜ ਕੱਲ ਦਰਖਤਾਂ ਨੂੰ ਜ਼ਿਆਦਾ ਵੱਢੀ ਜਾਂਦੇ ਆ ਇਹ ਬਿਲਕੁਲ ਇਹ ਸਾਰੇ ਦੋਸਤਾਂ ਅੱਗੇ ਇਹ ਹੀ ਰਿਕੁਐਸਟ ਹੈ ਯਾਰ ਦਰਖਤ ਲਾਓ ਨਾ ਕਿ ਵੱਢੋ ਇਹਦੇ ਉੱਤੇ ਪਰਿੰਦੇ ਆਂਦੇ ਕਹਿੰਦੇ ਪਰਿੰਦੇ ਖਤਮ ਹੋ ਗਏ ਕਿੱਥੇ ਖਤਮ ਹੀ ਹੋਣੇ ਫਿਰ ਉਹਨਾਂ ਨੂੰ ਰਹਿਣ ਨੂੰ ਹੀ ਕੋਈ ਜਗ੍ਹਾ ਨਹੀਂ ਹੈਗੀ ਇਹ ਵੀ ਜਿਹੜੇ ਆ ਨਾ ਜਾਨਵਰਾਂ ਦੇ ਘਰਵਾ ਹਾਂ ਉਹ ਤੇ ਘਰ ਟੋਣਾ ਸਖਤ ਬਨਾਇਆ ਬਿਲਕੁਲ ਕਿਹੜੀਆਂ ਮਿਹਨਤਾਂ ਦੇ ਨਾਲ ਉਹਨਾਂ ਨੇ ਇੱਕ ਟੀਲਾ ਟੀਲਾ ਜੋੜ ਕੇ ਤਾਂ ਇਹ ਘਰ ਬਣਾਏ ਹੋਗੇ ਕੌਂਸਲ ਨੇ ਬਣਾਏ ਹੋਗੇ ਫਿਰ ਅਮ ਜੀ ਫਾਇਦਾ ਦਿੰਦੇ ਆ ਜਿਹੜਾ ਅਸੀਂ ਸਾਹ ਲੈਂਦੇ ਆ ਆਕਸੀਜਨ ਇਹ ਦਰਖਤ ਹੀ ਦਿੰਦੇ ਆ ਹਾਂ ਦਰ ਇਹ ਫਿਰ ਜਾਨਵਰ ਜਿਹੜੇ ਆ ਕਿਹੜੇ ਪਕੋੜੇ ਸਭ ਚੁਗਦੇ ਆ ਕਿੰਨਾ ਇਹਨਾਂ ਦਾ ਆਬਾਦਤ ਕਰਦੇ ਆ ਜਾਨਵਰ ਵੀ ਕਰਦੇ ਆ ਅਲਾਦੀ مخلوਕ ਹੈ ਇਹਨਾਂ ਦਾ ਵੀ ਟੀਲੀਆਂ ਜਿਹੜੀਆਂ ਆਂਡੀਆਂ ਸਾਰੇ ਦੋਸਤਾਂ ਨੂੰ ਪਤਾ ਕਿਉਂ ਆਂਡਈਆਂ ਕਦੀ ਗਰਮੀ ਬਹੁਤ ਜ਼ਿਆਦਾ ਆ ਗਈ ਕਦੀ ਸਰਦੀ ਤੇ ਖਿਆਲ ਕਰੋ ਇਹ ਸਾਰੇਆਂ ਨੂੰ ਪਹੁੰਚਾ ਦੇਣਾ ਕਿ ਇਹ ਬੂਟੇ ਨੂੰ ਲੱਗયો ਉਹਨੂੰ ਨਾ ਵੱਢੋ ਰਿਸ਼ਤੇਦਾਰੀ ਨੂੰ ਨਾ ਤੋੜੋ ਉਹਨੂੰ ਜੋੜਨੇ ਦੀ ਕੋਸ਼ਿਸ਼ ਕਰੋ ਇੱਕ ਦੂਏ ਨਾਲ ਪਿਆਰ ਵਧਾਵੋ ਇਹ ਨਾ ਕਹੋ ਕਿ ਇਹਨਾਂ ਸਾਨ ਕਾਦੇ ਜੋਗਾ ਨੂੰ ਕੱਢੋ ਬਾਹਰ ਇਸ ਤਰੀਕੇ ਨਾਲ ਨਾ ਬੁੱਧ ਕਰੋ ਇੱਕ ਦੂਏ ਦੇ ਗਲੇ ਲੱਗੋ ਮੁਹੱਬਤ ਨਾਲ ਜਿਹੜੇ ਜਿਹੜੇ ਸੁਣਦੇ ਆ ਪਿਆਰ ਵਧਾਵੋ ਮੁਹੱਬਤ ਨਾਲ ਆਪਣੇ ਇਹ ਦਰਖਤ ਨੂੰ ਲਾਓ ਜਿੰਨੇ ਦਰਖਤ ਲਾਉਂਗੇ ਉਹਨਾਂ ਨੂੰ ਸੁਆਬ ਹੋਊਗਾ ਤੇ ਜਿਵੇਂ ਲੱਗਾ ਜਾ ਰਿਹਾ ਜਿੰਨੇ ਦਰਖਤ ਲਾਉਂਗੇ ਵੀਰ ਜੀ ਤੁਹਾਡੇ ਜਨਨ ਚ ਤਰਖਤ ਲੱਗਦੇ ਰਹੇ। ਇਹ ਪੁੱਤ ਮੇਰੀ ਨਾ ਵੀਡੀਓ ਸਹੀ ਲੱਗੀ ਆ। ਲਾਈਕ ਲਾਈਕ ਵੀ ਕਰੋ। ਸਬਸਕ੍ਰਾਈਬ ਵੀ ਕਰੋ। ਸਬਸ ਰੇਟ ਵੀ ਕਰੋ। ਹਾਂਜੀ ਤੇ ਸ਼ੇਅਰ ਵੀ ਕਰੋ। ਸ਼ੇਅਰ ਵੀ ਕਰੋ ਤੇ ਪੁੱਤ ਸਾਡਾ ਚੈਨਲ ਆ ਆਰ ਜੀ ਉਮਰ ਗੁੱਜਰ। ਆਰ ਜੀ ਉਮਰ ਗੁੱਜਰ। ਹਾਂਜੀ ਉਹ ਵੀ ਵੇਖਿਆ ਕਰੋ ਸਬਸਕ੍ਰਾਈਬ ਕਰੋ। ਉਹਨੂੰ ਵੀ ਸਬਸਕ੍ਰਾਈਬ ਕਰਾ ਕਰੋ। ਵੀਡੀਓ ਪੂਰੀ ਦੇਖਿਆ ਕਰੋ। ਪੂਰੀ ਵੀਡੀਓ ਦੇਖਿਆ ਕਰੋ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਦਾ ਅੱਗੇ ਤੱਕਣ ਪਹਚਾ ਦਿਓ ਕਿ ਕਿਸੇ ਦੇ ਨਾਲ ਪਸਾਦ ਨਾ ਕਰੋ। ਰਿਸਤਾ ਨਾ ਛੋੜੋ ਪੈਣਾ ਫਰਾਮ ਨੂੰ ਨਾ ਛੱਡੋ ਇਹ ਬੂਟਿਆਂ ਨੂੰ ਲੱਗਿਆ ਨੂੰ ਨਾ ਵੱਢੋ ਬਿਲਕੁਲ ਜੀ ਬਹੁਤ ਸ਼ੁਕਰੀਆ ਜੀ ਦੁਆਵਾਂ ਵਿੱਚ ਯਾਦ ਰੱਖਿਓ ਔਰ ਇੱਕ ਗਲਤੀ ਹੋ ਗਈ ਹੋਵੇ ਮਾਫ਼ਰਤ ਐਕਟਿੰਗ ਕਰਨੀ ਨਹੀਂ ਆਂਦੀ ਸਾਡਾ ਇੱਕ ਅੱਛਾ ਮੈਸੇਜ ਦੇਣ ਦਾ ਮਕਸਦ ਸੀ ਅੱਛਾ ਲੱਗਾ ਤਾਂ ਲਾਈਕ ਕਮੈਂਟ ਸ਼ੇਅਰ ਲਾਜ਼ਮੀ ਕਰੇ ਅੱਲਾ ਫ਼ਰਮਾਨ